ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਹਰਲੋਸ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਸ਼ੁਰੂ ਕਰ ਲੈਂਦੇ ਆ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ ਸਾਰੇ? ਅਸੀਂ ਵੀ ਵਧੀਆ ਠੀਕ ਠਾਕ ਆ। ਤੇ ਮੈਂ ਹੁਣ ਫ੍ਰੀ ਹੋਈ ਸੀ ਕੰਮ ਕੁਮ ਕਰਕੇ ਤੇ ਚਾਹ ਆਪਣੀ ਰੱਖੀ ਹੋਈ ਆ। ਤੁਹਾਨੂੰ ਪਤਾ ਆ ਕੰਮ ਕਰਕੇ ਚਾਹ ਬਹੁਤ ਜ਼ਰੂਰੀ ਹੁੰਦੀ ਆ ਪੀਣੀ, ਹਨਾ, ਨਸ਼ਾ ਡਾਊਨ ਹੋ ਜਾਂਦਾ। ਬਾਹਰ ਬੱਦਲ ਜਿਹਾ ਹੋ ਚੱਲਿਆ, ਪਤਾ ਨਹੀਂ ਆਊਗਾ ਜਾਂ ਨਹੀਂ। ਮੈਨੂੰ ਲੱਗਦਾ ਪਹਿਲਾਂ ਵੀ ਹੋਇਆ ਸੀ, ਜਦੋਂ ਮੈਂ ਅੰਦਰ ਕਿਚਨ 'ਚ ਕੰਮ ਕਰਦੀ ਪਈ ਸੀ ਉਦੋਂ ਵੀ ਬੱਦਲ ਜਿਹਾ ਹੋਇਆ ਸੀ, ਇੱਕ ਵਾਰੀ ਹਨੇਰਾ ਜਿਹਾ ਹੋ ਗਿਆ ਸੀ ਤੇ ਹੁਣ ਫੇਰ ਹੋ ਚੱਲਿਆ। ਤੇ ਫਿਲਹਾਲ ਮੈਂ ਚਾਹ ਮਿੱਠਾ ਪਾ ਲਵਾਂ ਤੇ ਤੁਸੀਂ ਕਰ ਦਿਓ ਵੀਡੀਓ ਨੂੰ please like and share. Comment ਤਾਂ ਤੁਸੀਂ ਕਰਨਾ ਨਹੀਂ, ਤੁਹਾਡੀ ਆਪਣੀ ਮਰਜ਼ੀ ਹੈ, ਆਪਾਂ ਕਹਿਣਾ ਵੀ ਨਹੀਂਗਾ, ਕਿਹਾ ਨਹੀਂ ਕਰਨਾ ਹੈਗਾ। ਨਾ ਵੀਡੀਓ ਪਾਓ ਤਾਂ ਤੁਸੀਂ ਕਹਿੰਦੇ ਹੋ ਵੀਡੀਓ ਪਾਓ ਵੀਡੀਓ ਪਾਓ, ਜੇ ਵੀਡੀਓ ਪਾ ਦਿਓ ਫਿਰ ਤੁਸੀਂ ਕਿਹੜਾ ਕਮੈਂਟ ਕਰਕੇ ਕਹਿ ਦੇਣਾ ਹੁੰਦਾ ਵੀ ਹਾਂ ਭਾਈ ਤੁਹਾਡੀ ਵੀਡੀਓ ਵਧੀਆ ਆ ਜਾਂ ਨਹੀਂ ਵਧੀਆ ਜਾਂ ਪਤਾ ਨਹੀਂ, ਚਲੋ ਪਤਾ ਨਹੀਂ, ਕੁਛ ਨਹੀਂ ਕਹਿ ਸਕਦੇ। ਚਲੋ ਚਾਹ ਮਿੱਠਾ ਪਾ ਲਈਏ ਤੇ ਆਪਾਂ ਮੌਸਮ ਦੇਖ ਕੇ ਆਉਂਦੇ ਆ ਵੀ ਬੱਦਲ ਕਿੰਨਾ ਕੁ ਆਊਗਾ ਜਾਂ ਨਹੀਂ ਆਊਗਾ। ਫਿਰ ਤਾਂ ਬਾਹਰੋਂ ਜਿਹੜਾ ਸਮਾਨ ਪਿਆ ਉਹ ਚੱਕ ਲਈਏ, ਜੇ ਬੱਦਲ ਦੂਰੇ ਹੋਇਆ ਫਿਰ ਕੀ ਫਾਇਦਾ ਐਵੇਂ, ਹਨਾ। ਫਿਰ ਤਾਂ ਉਹਨਾਂ ਨੂੰ ਜਗਾ ਦਈਏ, ਜਿਹੜਾ ਉਹਨਾਂ ਦਾ ਚੱਕਣ ਵਾਲਾ ਸਮਾਨ ਆ ਉਹ ਚੱਕ ਦੇਣਗੇ, ਉਹ ਸੁੱਤੇ ਪਏ ਆ। ਤੇ ਮੈਂ ਉੱਪਰ 'ਚ ਦੇਖ ਕੇ ਜਾਊਂਗੀ, ਬਾਹਰ ਨਹੀਂ ਗਈਗੀ ਕਿ ਬਾਹਰ ਜਾਊਂਗੀ ਤਾਂ ਬਾਹਰ ਵਿਹੜੇ ਤੋਂ ਬਾਹਰ ਗੇਟ ਖੋਲ ਕੇ ਜਾਣਾ। ਠੰਡੀ ਠੰਡੀ ਹਵਾ ਚੱਲਦੀ, ਹਵਾ ਤਾਂ ਵਧੀਆ। ਮੈਨੂੰ ਫੋਨ ਦੀ ਸਕਰੀਨ ਨਹੀਂ ਦਿਖ ਰਹੀ। ਮੌਸਮ ਤਾਂ ਵਧੀਆ ਠੰਡਾ ਠੰਡਾ ਹੋਇਆ ਪਿਆ, ਬੱਦਲ ਇੰਨਾ ਵੀ ਨਹੀਂਗਾ, ਸਮਾਨ ਚੱਕਣ ਵਾਲਾ ਨਹੀਂਗਾ, ਮੀਂਹ ਨਹੀਂ ਆਉਂਦਾ ਹੈਗਾ, ਮੌਸਮ ਹੀ ਠੰਡਾ ਆ, ਚਾਰੇ ਪਾਸੇ ਹੀ ਹੋਇਆ ਪਿਆ। ਬੈਕ ਕੈਮਰੇ ਨਾਲ ਦਿਖਾਉਣੀ ਆ ਤੁਹਾਨੂੰ। ਮੀਂਹ ਤਾਂ ਨਹੀਂ ਆਉਂਦਾਗਾ। ਚਲੋ ਜੀ ਚੱਲੀਏ, ਚਾਹ ਵੀ ਨਾ ਉੱਬਲ ਜੂਏ। ਤਸੱਲੀ ਹੋ ਗਈ ਆਪਣੀ ਵੀ ਮੀਂਹ ਨਹੀਂ ਆਉਂਦਾ। ਇੱਥੇ ਚਿਉ ਸਰ ਗਿਆ।
ਕਿਹੜਾ ਜਾਊਗਾ ਐਡੀ ਦੂਰ ਨੂੰ। ਜੁਝਾਰ ਦੇ ਕੱਪੜੇ ਵੀ ਲੈ ਚੱਲੀਏ, ਸਕੂਲੋਂ ਆ ਕੇ ਪਾਊਗਾ। ਲਓ ਜੀ, ਜੁਝਾਰ ਦੇ ਸੂਟ ਲੈ ਲਿਆ। ਉੱਪਰ ਇੱਕ ਪਾਸੇ ਪੈ ਰਹਿੰਦੇ ਆ ਕੱਪੜੇ, ਕੋਈ ਇੰਨੀ ਟੈਨਸ਼ਨ ਨਹੀਂ ਹੁੰਦੀ ਹੈਗੀ। ਥੱਲੇ ਗਾਹ ਪੈ ਜਾਂਦਾ ਆ, ਜਿੰਨੇ ਕੁ ਦੀ ਲੋੜ ਹੁੰਦੀ ਆ ਚੱਕ ਲਿਆਈਦੇ ਆ। ਹੁਣ ਚਾਹ ਦੇਖ ਲਈਏ ਆਪਾਂ। ਚਾਹ ਵੀ ਬਣ ਗਈ। ਚਾਹ ਰਿੱਝ ਰਿੱਝ ਕਮਲੀ ਹੋ ਗਈ, ਚਾਹ ਤਾਂ ਰਿੱਝ ਰਿੱਝ ਕਮਲੀ ਹੋ ਗਈ। ਸ਼ੁਕਰ ਕਰੋ ਉੱਪਰ ਦੀ ਨਹੀਂ ਪਈ, ਮੈਂ ਘੱਟ ਤੇ ਕਰਕੇ ਗਈ ਸੀ ਗੈਸ। ਸੁੱਤੇ ਪਏ ਆ, ਉਹਨਾਂ ਨੂੰ ਜਗਾਉਂਦੇ ਆ ਵੀ ਚਾਹ ਪੀ ਲਓ। ਸੁੱਤੇ ਪਿਆਂ ਨੂੰ ਉਠਾ ਕੇ ਚਾਹ ਪਿਲਾਉਂਦੇ ਆ। ਦੁਸ਼ਮਣ ਇੱਕ ਨੰਬਰ ਦੇ, ਇੱਕ ਨੰਬਰ ਦੇ ਦੁਸ਼ਮਣ ਆਪਾਂ ਇੱਕ ਦੂਜੇ ਦੇ। ਰਾਤ ਚੰਗੀ ਤਰ੍ਹਾਂ ਨਾ ਨੀਂਦ ਨਹੀਂ ਆਈਗੀ, ਆ ਵੀ ਜਾਂਦੀ ਰਾਤ, ਪਤਾ ਨਹੀਂ ਕੀ ਹੋਇਆ। ਮੱਝ ਦੋ ਵਾਰੀ ਖੁੱਲ ਗਈ ਹਨਾ, ਦੋ ਵਾਰੀ ਮੱਝ ਖੁੱਲ ਗਈ। ਤੇ ਜਦ ਪਹਿਲਾਂ ਮੈਂ ਜਦੋਂ ਸੁੱਤੀ, ਮੈਂ ਸਵਾ ਕੁ ਦਸ ਵਜੇ ਪੈ ਗਈ ਹਨਾ, ਤੇ ਮੈਨੂੰ ਨੀਂਦ ਆ ਗਈ। ਗਿਆਰਾਂ ਕੁ ਵਜੇ ਨੂੰ ਪਤਾ ਨਹੀਂ ਕੀ ਹਲਚਲ ਹੋਈ, ਮੇਰੀ ਫੇਰ ਅੱਖ ਖੁੱਲ ਗਈ। ਤੇ ਫੇਰ ਉਸ ਤੋਂ ਬਾਅਦ ਫੇਰ ਘੰਟਾ ਕੁ, ਅੱਧਾ ਕੁ ਘੰਟਾ ਲੰਘਿਆ ਤੇ ਫੇਰ ਮੇਰੀ ਅੱਖ ਖੁੱਲ ਗਈ ਤੇ ਕਹਿੰਦੇ ਮੱਝ ਖੁੱਲ ਗਈ ਆ। ਫਿਰ ਇਹਨਾਂ ਨੇ ਜਗਾਇਆ, ਕਹਿੰਦੇ ਮੱਝ ਖੁੱਲ ਗਈ। ਫੇਰ ਮੱਝ ਮੁੱਝ ਇਹਨਾਂ ਨੇ ਬੰਨੀ, ਮੈਂ ਨਹੀਂ ਉੱਠ ਕੇ ਗਈ ਜਾਣੀ, ਬੇਟਾ ਚਲੇ ਗਿਆ, ਇਹ ਚਲੇ ਗਏ, ਮੈਂ ਨਹੀਂ ਗਈ ਹੈਗੀ। ਤੇ ਚਲੋ ਬੰਨਤੀ ਮੱਝ। ਫੇਰ ਥੋੜ੍ਹੀ ਦੇਰ ਬਾਅਦ ਫੇਰ ਪੈ, ਫੇਰ ਜਨ ਜੁਝਾਰ ਨੇ ਰੌਲਾ ਪਾਤਾ, ਪਤਾ ਨਹੀਂ ਉਹਨੂੰ ਕੀ ਹੋਇਆ ਪੈ ਪੈ ਨੂੰ, ਮੰਮਾ ਮੰਮਾ ਕਰਨ ਲੱਗਿਆ, ਮੰਮਾ ਦੁੱਧੂ ਦੇ ਦਿਓ, ਮੰਮਾ ਦੁੱਧੂ ਦੇ ਦਿਓ। ਤੇ ਮੈਂ ਟਾਈਮ ਦੇਖਿਆ ਉੱਠ ਕੇ, ਮੈਂ ਕਿਹਾ ਇਹਨੂੰ ਭੁੱਖ ਲੱਗ ਗਈ ਆ ਹਨਾ। ਤੇ ਮੈਂ ਕਿਹਾ ਤਿੰਨ ਵਜੇ ਆ। ਤਿੰਨ ਵਜੇ ਤੋਂ ਥੋੜ੍ਹਾ ਕੁ ਟਾਈਮ ਸੁੱਤੀ ਤੇ ਪੌਣੇ ਕੁ ਚਾਰ ਵਜੇ ਇਹਨਾਂ ਨੇ ਫੇਰ ਆਵਾਜ਼ ਮਾਰਤੀ, ਕਹਿੰਦੇ ਉੱਠ ਖੜੋ, ਮੱਝ ਫੇਰ ਖੁੱਲ ਗਈ। ਹਾਏ ਰੱਬਾ, ਮੱਝ ਨੇ ਕਮਲੇ ਕਰਤੇ। ਲਓ ਜੀ, ਚਾਹ ਲੈ ਚੱਲੀਏ ਕਮਰੇ 'ਚ। ਕੀ ਇੱਕ ਤਾਂ ਚਾਹ ਨੂੰ ਜਗਾਇਆ, ਉੱਪਰ ਜੀ ਮੈਨੂੰ ਕਹਿੰਦੇ ਕਹਿੰਦੇ ਤੂੰ ਡੱਫ ਲਾ ਆਪਦੀ।
ਮੈਂ ਕਿਹਾ ਤੂੰ ਪੀ ਲਾ।
ਮੈਂ ਨਹੀਂ, ਮੈਂ ਸੁਣਿਆ ਕਹਿੰਦੇ ਕਹਿੰਦੇ ਤੂੰ ਡੱਫ ਆਪਦੀ, ਮੇਰਾ ਕੀ ਆ। ਜੇ ਮੈਂ ਬਣਾਉਂਦੀ ਨਾ ਫੇਰ ਤੁਹਾਨੂੰ ਇਹ ਵੀ ਪਤਾ ਮੈਂ ਤਾਂ ਸਾਰ ਵੀ ਲੈਂਦੀ ਹੁੰਦੀ ਆ। ਹੂੰ ਇੰਨਾ ਕੁ ਤਾਂ ਤੁਹਾਨੂੰ ਪਤਾ ਹੀ ਆ
ਹਾਂਜੀ।
ਨਾ। ਹਾਂਜੀ ਦੀ ਤਾਂ ਕੋਈ ਲੋੜ ਨਹੀਂ। ਮੈਂ ਤਾਂ ਆਪ ਨੀਂਦ ਆਉਂਦੀ ਆ। ਰਾਤ ਮੱਝ ਮੱਝ ਕਰਕੇ ਰਾਤ ਸੌਣ ਸੌਣ ਹੀ ਨਹੀਂ ਦਿੱਤਾ, ਸੌ ਸੌਣ ਹੀ ਨਹੀਂ ਦਿੱਤਾ।
ਚੱਲ। ਨਾ ਮੱਝ ਨੇ ਤਾਂ ਰਾਤ ਦਾ ਖਲਾਰਾ ਪਾਇਆ ਪਿਆ।
ਸਾਰੇ ਘਰ 'ਚ ਖਲਾਰਾ ਪਾ ਦਿੰਦੀ ਆ ਮੱਝ, ਪਤਾ ਨਹੀਂ।
ਕਿਵੇਂ ਟੂਟੀ ਦੇ ਫੜਾਏ ਜਾਂਦੇ ਬਾਹਰ ਢਿੱਲੋਂ।
ਟੂਟੀ ਤੱਕ ਵੀ ਖੋਲੀ ਹੋਈ ਸੀਗੀ ਰਾਤ ਤਾਂ, ਟੂਟੀ ਵੀ ਖੁੱਲੀ ਹੋਈ। ਸਵੇਰੇ ਮੋਟਰ ਚਲਾਈ, ਇੰਨਾ ਟਾਈਮ ਨਹੀਂ ਪਾਣੀ ਭਰਿਆ ਹੈਗਾ।
ਉਹ ਕਿਵੇਂ ਖੋਲ੍ਹਦੀ ਮੱਝ ਨੇ?
ਐਂ ਖੁੱਲਦੀ ਆ ਜਿਵੇਂ ਕੋਈ ਆ ਕੇ ਖੋਲ ਜਾਂਦਾ ਹੁੰਦਾ।
ਉਹਨਾਂ ਖੋਲ੍ਹਿਆ ਹੁੰਦੀ ਆ।
ਨੇਰਾ, ਲਾਈਟਾਂ ਬੰਦ, ਮੈਨੂੰ ਉਹ ਮਾਰਦੀ ਆ ਮੱਝ। ਮੈਂ ਮੈਨੂੰ ਮੱਝ ਨਹੀਂ ਦਿਖੀ ਹੈਗੀ, ਮੈਂ ਜਾ ਕੇ ਜਮਾਂ ਉਹਦੇ ਨੇੜੇ ਖੜ ਗਈ। ਮੈਨੂੰ ਹਨੇਰੇ ਦੇ ਵਿੱਚ ਮੱਝ ਨਹੀਂ ਦਿਖੀ ਹੈਗੀ, ਮੈਂ ਜਾ ਕੇ ਉਹਦੇ ਜਮਾਂ ਹੀ ਕੋਲ ਖੜ ਗਈ। ਜੇ ਮੈਨੂੰ ਮਾਰਦੀ ਉਹ ਦੱਸ ਹੈ ਫੇਰ ਕੀ ਕਰਦੇ ਜੇ ਮੈਨੂੰ ਮੱਝ ਮਾਰਦੀ।
ਮਿੱਠੀ ਬਾਡੀ ਗਾਰਡ ਹੈ ਕੀ ਆਪਣੀ।
ਮਿੱਠੀ ਮਿੱਠੀ ਨੇ ਰੌਲਾ ਪਾਤਾ ਹੈ ਫਿਰ।
ਪਰਮ ਨੇ ਯਾਦ ਸੁਣੀ ਕਹਿੰਦਾ ਮਿੱਠੀ ਆ।
ਇਹ ਤਾਂ ਜਾਗਦਾ ਹੀ ਸੀ ਉਦੋਂ। ਪਹਿਲਾਂ ਇਹਨੇ ਮੈਨੂੰ ਜਗਾਤਾ, ਪਤਾ ਨਹੀਂ ਕੀ ਇੱਥੇ ਕਿ ਹਿਲ ਚੁੱਲ ਜੀ ਕਰੀ।
ਫੇਰ ਪਤਾ ਨਹੀਂ ਪਰਸੋਂ ਤੂੰ ਕਾ ਕੇ ਫੇਰ ਆ ਕੀ ਹੋਇਆ। ਰੇੜੇ ਘਮਾਤਾ ਵੈਸਾ ਨੇ ਰੇੜੇ ਘਮਾਤਾ।
ਗਰਮੀ ਲੱਗੀ। ਰੇੜਾ ਰੂੜਾ ਕਿਧਰੇ ਹੀ ਚੱਕ ਕੇ
ਅੰਦਰ ਪੈੜ ਹੈਗੀ ਆ, ਚੁੱਲ੍ਹਾ ਚੱਕਿਆ ਹੋਇਆ।
ਹੋਰ ਕਿਤੇ ਚੁੱਲ੍ਹਾ ਵੀ ਭੰਨਤਾ। ਚੁੱਲ੍ਹੇ ਦੇ ਉੱਪਰ ਜਿੰਨਾ ਸਮਾਨ ਪਿਆ ਸੀ ਉਹ ਚੱਕ ਕੇ ਚੁੱਲ੍ਹੇ ਦੇ ਵਿੱਚ ਮਾਰਿਆ। ਦੱਸ ਕੌਣ ਵਿਹਲਾ ਜਿਹੜਾ ਹੁਣ ਨਵਾਂ ਚੁੱਲ੍ਹਾ ਬਣਾਊਗਾ? ਮੱਝ ਨੂੰ ਕਹੋ ਨਾ
ਟੂਟੀ ਕਿਵੇਂ ਖੋਲ ਲਈ ਫਿਰ?
ਹੈ।
ਟੂਟੀ ਖੁੱਲੀ।
ਟੂਟੀ ਭਾਈ ਹਿੰਮਤ ਮਾਰੀ ਪਾਣੀ ਪੀਣਾ, ਸਾਰੀ ਦਿਹਾੜੀ ਦੇਖੀ ਜਾਂਦੇ ਆ ਸਾਨੂੰ ਕੰਮ ਕਰਦਿਆਂ ਨੂੰ।
ਦਿਮਾਗ ਬਹੁਤ ਹੈ।
ਬੜਾ ਦਿਮਾਗ ਆ ਮੱਝ ਦਾ।
ਤਾਂ ਦੁੱਧ ਨਹੀਂ ਦਿੰਦੀ ਇਹ ਦਿਮਾਗ।
ਜੁਝਾਰ ਸਕੂਲੋਂ ਆਇਆ ਲੰਗੜੀ ਹੋ ਕੇ। ਕੀ ਹੋ ਗਿਆ? ਗੁੰਮੀ ਹੋ ਗਈ ਗੁੰਮੀ।
ਗਰਮ ਕਰਕੇ ਤੇ
ਤੇਲ ਲਾ ਦਿੰਨੀ ਆ, ਚਲੋ ਤੇਲ ਲਾ ਦਿੰਨੀ ਪੁੱਤ। ਚੱਕ ਚੱਕ ਕੇ ਲੈ ਕੇ ਜਾਵਾਂ? ਤੁਰਿਆ ਨਹੀਂ ਜਾਂਦਾ। ਚੱਕਾਂ ਗੋਦੀ ਚੱਕਾਂ? ਆ ਜਾ। ਦੇਖੋ ਮੈਂ ਜੁਝਾਰ ਨੂੰ ਗੋਦੀ ਚੱਕਿਆ। ਹੁਣ ਤਾਂ ਚੱਕੂਗੀ। ਆ ਦਿਲ ਚੱਕਿਆ ਹੋਇਆ, ਛੱਡਿਆ ਨਹੀਂ ਹੋਇਆ।
ਚਾਚਾ ਤਰ
ਹਾਏ, ਚੱਕ ਕੇ ਲੈ ਕੇ ਆਈ ਆ, ਦੇਖ ਲਓ।
ਕਿਹਨੇ ਕੱਲ ਸਹੀ ਆਏ ਦੋਸਤ।
ਚਲੋ।
ਮੇਰੇ ਜਿੱਡਾ ਹੋ ਗਿਆ। ਲੈ ਬੈਠ। ਹਾਏ ਹਾਏ ਗਰਮੀ।
ਕਿਉਂ ਭੇਜਿਆ?
ਕਿਉਂ ਭੇਜਿਆ ਸੀ? ਪੇਪਰ ਸੀਗਾ ਤਾਂ ਭੇਜਿਆ ਸੀ। ਚੱਲ ਕੱਲ ਛੁੱਟੀ ਹੋਈ ਆ, ਛੁੱਟੀ ਹੋਈ ਆ ਕੱਲ ਨੂੰ।
ਨਹੀਂ ਮੰਮੀ, ਹਨਾ ਅੱਜ ਲਾਣਾ ਗੇੜੀ ਅਜੇ ਹੁਣ ਲੱਖ ਮੈਂ ਕੇ ਕੰਪੀਟੀਸ਼ਨ ਆ ਉਹਨਾਂ ਵਿੱਚ ਲੱਕੜੀ ਦਾ।
ਇੱਧਰ ਹੋ ਕੇ ਬਹਿ ਜਾਣੀ ਮੰਮੀ ਨੇ ਕੀ ਕਿਹਾ ਵੀ ਉੱਤੇ ਲਾ ਕੇ ਉਹ ਪੈਣਾ।
ਬਾਹਰ ਮੌਸਮ ਵਧੀਆ ਹੋਇਆ ਹੈ, ਬੱਦਲ, ਹਵਾ ਚੱਲਦੀ ਆ, ਪਰ ਗਰਮੀ ਉਨੀ ਹੋਈ ਆ। ਮੈਂ ਕਮੀਜ਼ ਕੱਟਦੀ ਸੀਗੀ, ਪਸੀਨਾ ਪਸੀਨਾ ਹੋ ਗਈ, ਪੱਖਾ ਲਾਇਆ ਨਹੀਂ, ਭੁੱਲ ਗਈ। ਬਾਹਰ ਤਾਂ ਵਧੀਆ ਉੱਦਾਂ। ਸੁੱਤੀ ਪਈ ਸੀ ਦੁਪਹਿਰੇ, ਸਾਡੀਆਂ ਰਾਤ ਨੀਂਦਾਂ ਉਡਾ ਕੇ ਹੈਂ ਮੈਂ ਝਾਕਦੀ ਆ ਹੁਣ। ਉਹ ਸੁੱਤੀ ਪਈ ਆ। ਲੂਸਨ ਦੇਖੋ ਕਿਵੇਂ ਸੁੱਤੀ ਪਈ ਆ। ਪਰੀ ਦੇਖੀਏ, ਅੱਜ ਫੇਰ ਇਹਨੇ ਪੈਰ ਤੇ ਪੈਰ ਧਰਤਾ। ਅੱਜ ਇਹਦਾ ਪਤਾ ਲੱਗ ਗਿਆ ਭਾਈ ਗਾਂ ਦੇ ਪੈਰ ਤੇ ਮੱਝ ਪੈਰ ਧਰਦੀ ਆ। ਬਹੁਤ ਖਰਾਬ ਆ ਮੱਝ। ਅੱਜ ਫੇਰ ਧਰਤਾ। ਇਹਦਾ ਜਗ੍ਹਾ ਚੇਂਜ ਕਰਦੇ ਇਹਨਾਂ ਦੀ। ਗਰਮੀ ਵਾਲੀ ਆ। ਸਬਜ਼ੀ ਬਣਾਉਣੀ ਆ, ਸਬਜ਼ੀ ਕੱਟਦੇ ਆ। ਤੋਰੀਆਂ ਤਾਰੀਆਂ ਪਈਆਂ ਨੇ, ਤੋੜ ਕੇ ਰੱਖੀਆਂ ਹੋਈਆਂ, ਬਣਾਉਂਦੇ ਆ ਤੋਰੀਆਂ ਸਬਜ਼ੀ। ਬੜੀ ਜ਼ਿਆਦਾ ਗਰਮੀ ਆ। ਹੋ ਹੋ, ਦਮ ਨਿਕਲਿਆ ਪਿਆ ਇੰਨੀ ਗਰਮੀ। ਹਵਾ ਚੱਲਦੀ ਆ ਬਾਹਰ ਤਾਂ ਵਧੀਆ ਹੈ। ਦਿਖਾ ਤਾ।
ਹਾਂ, ਚਾਚਾ ਕਰੇ।
ਗੁੰਮੀ ਹੋ ਗਈ ਜੇ ਯਾਰ ਦੇ ਗੁੰਮੀ ਗੁੰਮੀ, ਗੁੰਮੜ ਨਹੀਂ, ਗੁੰਮੀ ਗੁੰਮੀ ਮਤਲਬ ਪਿੰਪਲ ਹੋ ਗਈ ਉਹ ਵਿੱਚ ਆ ਗੱਠ ਜੀ।
ਘੁੰਮੜ ਘੁੰਮੜ। ਖੱਟੇ ਜੀ ਪੰਨ ਦੀ।
ਆਪੇ ਫੁੱਟ ਜੂ। ਸ਼ੁਕਰ ਆ ਕੱਲ ਛੁੱਟੀ ਆ ਗਈ, ਨਹੀਂ ਯਾਰ ਦੀ ਛੁੱਟੀ ਕਰਾਉਣੀ ਪੈਣੀ।
ਨਹੀਂ। ਜੇ ਤੂੰ ਸ਼ੋਰਾ ਦੇ ਕਿ ਨਹੀਂ ਤੇ ਪਰ ਹੋ ਜਾਵੇ ਐਕਟੀਵਿਟੀ ਉੱਧਰ।
ਸਕੂਲ ਤਾਂ ਤਾਂ ਜਾਣਾ, ਮੈਂ ਤਾਂ ਨੀ ਤੈਨੂੰ ਘਰੇ ਰੱਖਦੀ।
साल पहले पकड़ लाए थे।
ਇੱਕ ਹੋਰ ਇੱਕ ਹੋਰ ਵੈਰਾਈਟੀ ਜਿਹੀ ਨਹੀਂ ਹੁੰਦੀ ਹੈਗੀ?
वो आते नहीं है।
ਕਿਉਂ, ਉਹ ਕਾਹਤੇ ਨਹੀਂ ਆਉਂਦੇ?
पता नहीं, पांडे वाला से तो करता हूँ।
ਹੂੰ।
ठीक है।
ਇਹ ਤਾਂ ਸੇਮ ਹੀ ਆ। ਚਲੋ, ਇਹ ਤਾਂ ਪਸ਼ੂ ਨਵਾਉਣ ਨੂੰ ਵਧੀਆ ਹੁੰਦੀ। ਇਹਦੀ ਆਹ ਚੀਜ਼ ਨਹੀਂ ਇੰਨੀ ਵਧੀਆ।
कौन सा उम्र भर के सौदा है, छः महीने का कर दिया है।